ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਲੈ ਵੀ ਮਿੱਤਰੋ, ਆ ਗਿਆ ਖੁਸ਼ੀ ਦੁੱਗਾ ਵਾਲਾ ਪੰਜਾਬ 'ਚ ਤੇ ਅੱਜ ਕਰਤੀ ਧਮਾਕੇਦਾਰ ਐਂਟਰੀ ਢੁੱਡੀ ਕੇ ਕਬੱਡੀ ਕੱਪ ਤੇ। ਤੇ ਅਕਸਰ ਹੀ ਇਸ ਖਿਡਾਰੀ ਦੀ ਪੰਜਾਬ ਦੇ ਕਬੱਡੀ ਕੱਪਾਂ ਤੇ ਮੰਗ ਰਹਿੰਦੀ ਸੀਗੀ ਤੇ ਹੁਣ ਖੁਸ਼ੀ ਦੁੱਗਾ ਵਾਲਾ ਪੰਜਾਬ 'ਚ ਆ ਗਿਆ ਤੇ ਦੇਖੋ ਧਮਾਕੇਦਾਰ ਐਂਟਰੀ ਖੁਸ਼ੀ ਦੁੱਗਾ ਵਾਲੇ ਦੀ।
ਲਿਓ। ਆਓ, ਖੁਸ਼ੀ ਨੂੰ ਬੇਨਤੀ ਵੀ ਗਰਾਊਂਡ ਦੇ ਵਿੱਚ ਆ ਜਾਵੇ।
ਲੈ ਵੀ ਰਾਜਾ, ਦੋ ਕਦਮ ਖੁਸ਼ੀ ਨੂੰ ਗਰਾਊਂਡ ਦੇ ਵਿੱਚ ਲੈ ਕੇ ਆ।
ਦੁਨੀਆ ਦਾ ਰੁਸਤਮ ਜਾਫੀ ਹੈ ਮੇਰੇ ਵੀਰੋ, ਇਸ ਸਾਲ ਵੈਨਕੂਵਰ ਦੇ ਪੂਰੇ ਸੀਜ਼ਨ ਦਾ ਬੈਸਟ ਖਿਡਾਰੀ ਹੈ ਔਰ ਦੁਨੀਆ ਦੇ ਵਿੱਚ ਵੱਡਾ ਨਾਮ ਹੈ ਪ੍ਰਿੰਸ ਆਫ kabaddi ਖੁਸ਼ੀ ਦੁੱਗਾ। ਅੱਜ ਢੁੱਡੀਕੇ ਦੇ ਕਬੱਡੀ ਕੱਪ ਦੇ ਇੱਕ ਵਾਰੀ ਤਾੜੀਆਂ ਮਾਰ ਕੇ ਸਵਾਗਤ ਕਰਿਓ ਮੇਰੇ ਵੀਰੋ।
ਕਿ ਚੋਟੀ ਦੇ ਰੇਡਰਾਂ ਨੂੰ ਕਰਦਾ ਏ ਤੰਗ ਲੋਕੋ, ਕਬੱਡੀ ਵਿੱਚ ਜਿਹਦੀ ਸਭ ਤੋਂ ਵੱਧ ਮੰਗ ਲੋਕੋ, ਜਿਹੜੇ ਕਹਿੰਦੇ ਵੀ ਖੁਸ਼ੀ ਚੋਟੀ ਦਾ ਸਟਾਰ ਆ, ਤਾੜੀਆਂ ਜ਼ੋਰਦਾਰ।
ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ। ਖੁਸ਼ੀ ਜੀ ਆਇਆਂ ਨੂੰ ਹੈ, ਬਹੁਤ ਬਹੁਤ ਧੰਨਵਾਦ ਹੈ। ਅੱਜ 2 ਸਾਲ ਬਾਅਦ ਇਸ ਕਹਿੰਦੇ ਖੇਡ ਮੈਦਾਨਾਂ ਦੇ ਵਿੱਚ ਵਾਪਸੀ ਹੋਈ ਹੈ ਪ੍ਰਿੰਸ ਖੁਸ਼ੀ ਦੁੱਗਾ ਵਾਲਾ। ਮੇਜਰ ਲੀਗ kabaddi ਫੈਡਰੇਸ਼ਨ ਦੇ ਵਿੱਚ ਵੀ ਸੀਨੀਅਰ ਮੀਤ ਪ੍ਰਧਾਨ ਦਾ ਜਿਹੜਾ ਮਾਣ ਮੇਰੇ ਵੀਰੋ ਬਖਸ਼ਿਆ ਗਿਆ ਇਸ ਨੌਜਵਾਨ ਨੂੰ, ਬਹੁਤ ਵੱਡੀ ਜ਼ਿੰਮੇਵਾਰੀ ਹੈ। ਸ਼ਾਹਕੋਟ ਦੀ ਟੀਮ ਦੀ ਸ਼ਾਨ ਹੈ, ਜਿੰਦ ਜਾਨ ਹੈ। ਖੁਸ਼ੀ, welcome ਹੈ, ਤੇਰਾ ਸਵਾਗਤ ਹੈ। ਅੱਜ ਢੁੱਡੀਕੇ ਦੇ ਕਬੱਡੀ ਕੱਪ ਤੇ ਪੁੱਜਿਆ, ਜੀ ਆਇਆਂ ਨੂੰ ਹੈ, welcome ਆਖਦੇ ਹੈ। ਸਾਹਮਣੇ ਕੀਤੂ ਨੌਜਵਾਨ।
ਹਾਂਜੀ, ਕਿਸ ਕਿਸ ਨੂੰ ਉਡੀਕ ਸੀ ਖੁਸ਼ੀ ਦੁੱਗਾ ਵਾਲੇ ਦੀ, ਕਮੈਂਟਾਂ ਵਿੱਚ ਜ਼ਰੂਰ ਲਿਖ ਕੇ ਜਾਇਓ ਤੇ ਜੇ ਤੁਸੀਂ ਇਹ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।